ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਵੂਲਨ ਡਿਜ਼ਾਈਨ ਚੈਨਲ ਦੇ ਉੱਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਠੀਕ ਠਾਕ ਹਾਂ ਤੇ ਚੜ੍ਹਦੀ ਕਲਾ ਵਿੱਚ ਹਾਂ। ਆਹ ਦੇਖੋ, ਅੱਜ ਆਪਾਂ ਤੁਹਾਨੂੰ ਪਸ਼ਮ ਦਿਖਾਵਾਂਗੇ। ਆ ਇਸ ਤਰ੍ਹਾਂ ਦੀ ਪਸ਼ਮ ਹੈ, ਦੇਖੋ ਕਿੰਨੀ ਸ਼ਾਈਨ ਵਾਲੀ ਪਸ਼ਮ ਹੈ ਤੇ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਏਗੀ। ਇਹ ਆਪਾਂ ਦੋ ਕਲਰ 'ਚ ਲਿਆਏ ਆ, ਇੱਕ ਵਾਈਟ ਕਲਰ ਹੈ ਤੇ ਇੱਕ ਬਲੈਕ ਹੈ। ਦੇਖੋ, ਜਦੋਂ ਇਹ ਆਪਣੀ ਬਣੇਗੀ ਤੇ ਆਪਾਂ ਤੁਹਾਨੂੰ ਇਹ ਵੀ ਬਣਾ ਕੇ ਦਿਖਾ ਦਾਂਗੇ ਕਿੱਦਾਂ ਦੀ ਸਾਡੀ ਪਸ਼ਮ ਨਾਲ ਬਣੀ ਹੈ ਤੇ ਕਿੱਦਾਂ ਦੀ ਨਹੀਂ। ਇਹ ਆਪਾਂ ਨੂੰ ਸੌ ਰੁਪਏ, ਇੱਕ ਸੌ ਵੀਹ ਰੁਪਏ ਦੀ ਸੌ ਗ੍ਰਾਮ ਦੇ ਹਿਸਾਬ ਨਾਲ ਮਿਲੀ ਹੈ। ਤੇ ਜੇ ਆਪਾਂ ਲੇਡੀਜ਼ ਕੋਟੀ ਬਣਾਉਂਦੇ ਆ ਤੇ ਆਪਾਂ ਨੂੰ ਛੇ ਸੌ ਗ੍ਰਾਮ ਤੇ ਪਸ਼ਮ ਲੱਗ ਹੀ ਜਾਏਗੀ। ਆ ਦੇਖੋ, ਇਸ ਤਰ੍ਹਾਂ ਬਹੁਤ ਹੀ ਸੌਫਟ, ਦੇਖੋ ਕਿਤਨੀ ਹੈ, ਬਹੁਤ ਹੀ ਸੋਹਣੀ ਪਸ਼ਮ ਹੈ। ਆ ਦੇਖੋ, ਇਸ ਤਰ੍ਹਾਂ ਇਹਦੇ ਆਪਾਂ ਪਹਿਲਾਂ ਪਿੰਨੇ ਬਣਾਵਾਂਗੇ। ਇਹ ਆਪਾਂ ਨੂੰ ਲੱਛਿਆਂ 'ਚ ਮਿਲੀ ਹੈ ਨਾ, ਇਹਦੇ ਪਹਿਲਾਂ ਆਪਾਂ ਪਿੰਨੇ ਬਣਾਵਾਂਗੇ ਤੇ ਫਿਰ ਇਹਨੂੰ ਬੁਣਨਾ ਸਟਾਰਟ ਕਰਾਂਗੇ। ਆ ਦੇਖੋ, ਇਸ ਤਰ੍ਹਾਂ ਇਹ ਆਪਣੇ ਸਿੱਧੀ ਪੁੱਠੀ ਦੋਨਾਂ ਸਾਈਡਾਂ ਤੋਂ ਪੈ ਜਾਏਗੀ। ਇਹ ਬਣਾਉਣੀ ਵੀ ਬਹੁਤ ਹੀ ਆਸਾਨ ਹੈ। ਇਹ ਆਪਣੀ ਛੇ ਨੰਬਰ ਜਾਂ ਸੱਤ ਨੰਬਰ ਦੀਆਂ ਸਿਲਾਈਆਂ ਤੇ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋ ਜਾਏਗੀ। ਪਹਿਲਾਂ ਵੀ ਆਪਾਂ ਆਰਡਰ 'ਚ ਕੱਢੀਆਂ ਨੇ ਇੱਕ ਦੋ ਕੋਟੀਆਂ ਤੇ ਉਹ ਵੀ ਬਹੁਤ ਸੋਹਣੀਆਂ ਬਣ ਕੇ ਤਿਆਰ ਹੋਈਆਂ ਸਨ। ਤੇ ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਜਦੋਂ ਆਪਣੀ ਕੋਟੀ ਬਣ ਜਾਏਗੀ ਤਾਂ ਆਪਾਂ ਪੂਰੀ ਤੁਹਾਨੂੰ ਦਿਖਾ ਦਾਂਗੇ। ਹੁਣ ਆਪਾਂ ਤੁਹਾਨੂੰ ਬਲੈਕ ਕਲਰ ਵੀ ਦਿਖਾ ਦਿੰਨੇ ਆ। ਇੱਕ ਆਪਾਂ ਵਾਈਟ ਕਲਰ ਲਿਆਂਦਾ ਸੀ ਤੇ ਇੱਕ ਬਲੈਕ। ਆ ਦੇਖੋ, ਇਹ ਇਸ ਤਰ੍ਹਾਂ ਇਹਦਾ ਬਲੈਕ ਕਲਰ ਹੈ। ਇਹ ਆਪਾਂ ਨੂੰ ਆਰਡਰ ਆਇਆ ਹੋਇਆ ਤੇ ਆਪਾਂ ਦੋਨੋਂ ਬਣ ਕੇ ਉਹਨਾਂ ਨੂੰ ਭੇਜਣੀਆਂ ਨੇ। ਇਹ ਆਪਾਂ ਨੂੰ ਆਰਡਰ ਇਟਲੀ ਤੋਂ ਆਇਆ ਹੋਇਆ ਹੈ ਤੇ ਇਹ ਆਪਾਂ ਉੱਥੇ ਭੇਜਾਂਗੇ ਦੋਨੋਂ ਤਿਆਰ ਕਰਕੇ। ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ ਜਦੋਂ ਤਿਆਰ ਹੋ ਗਈਆਂ। ਇਹ ਥੋੜੀ ਆਪਾਂ ਨੂੰ ਇਦਾਂ ਹੁੰਦਾ, ਜਿੱਥੇ ਘੱਟ ਠੰਡ ਵੀ ਹੁੰਦੀ ਹੈ ਨਾ, ਉੱਥੇ ਵੀ ਪੈ ਜਾਣਗੀਆਂ, ਕਿਉਂਕਿ ਫੈਂਸੀ ਫੈਂਸੀ ਜ਼ਿਆਦਾ ਬਣਦੀਆਂ ਨੇ, ਗਰਮ ਤੇ ਘੱਟ ਹੀ ਹੋਣਗੀਆਂ। ਬਾਕੀ ਤੁਹਾਨੂੰ ਠੀਕ ਲੱਗੇ ਤਾਂ ਤੁਸੀਂ ਵੀ ਸਾਡੇ ਤੋਂ ਬਣਵਾ ਸਕਦੇ ਹੋ, ਕਰ ਸਕਦੇ ਹੋ। ਪੂਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਡਾ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਬਾਕੀ ਇਹਨਾਂ ਦਾ ਰੇਟ ਤੇ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਸੇਮ ਰੇਟ ਹੈ। ਤੁਸੀਂ ਬਣਵਾਉਣੀਆਂ ਹੋਣ ਤੇ ਬਣਵਾ ਸਕਦੇ ਹੋ।